ਮਾਸਟਰ ਮਾਰਬਲਾਂ ਦਾ ਝੰਡੀ ਉਹ ਪੱਟਤੀ, ਕਹਿੰਦੇ ਵੀ 33 ਰੁਪਏ ਸਾਰੀ ਟਾਈਲ। ਇਹ ਦੀਵਾਲੀ ਤੱਕ ਮਿਲੂ?
ਦੀਵਾਲੀ ਤੱਕ ਆਫਰ ਹੈ, ਕੋਈ ਵੀ ਬਿਨਾ ਇਨਕੁਆਇਰੀ ਕੀਤੇ ਆ ਜਾਓ।
ਆਹ ਕੀ ਰੇਟ ਆ ਜੀ?
ਇਹ 33 ਰੁਪਏ ਸਕੁਅਰ ਫੁੱਟ ਹੈ ਜੀ।
ਆਹ ਜੀ?
ਇਹ ਵੀ ਸੇਮ 33 ਰੁਪਏ ਸਕੁਅਰ ਫੁੱਟ।
ਇਹ ਵੀ 33 ਰੁਪਏ?
33 ਰੁਪਏ ਜੀ।
ਮਹਿੰਗੇ ਨੂੰ ਹੱਥ ਪਾਉਣਾ ਪਊਗਾ। ਆਹ ਦੱਸੋ ਜੀ, ਆਹ ਕੀ ਰੇਟ ਹੈ?
ਇਹ ਹੋਟਲ ਕਨਸੈਪਟ ਹੈ ਜੀ, ਇਹ ਵੀ ਦੀਵਾਲੀ ਕਰਕੇ ਆਪਾਂ ਕਰਤਾ ਸੇਮ ਰੇਟ ਦੇ ਵਿੱਚ।
ਇਹ ਵੀ 33 ਰੁਪਏ?
ਸੇਮ ਰੇਟ 'ਚ ਹੀ ਮਿਲਣਾ ਤੁਹਾਨੂੰ। ਤੇ ਮਹਿੰਗੀ ਮੁੰਗੀ ਕੁਛ ਨਹੀਂ ਜੀ, ਸਾਡਾ ਰੇਟ ਦੀਵਾਲੀ ਕਰਕੇ ਜਿਹੜਾ ਇਹ ਕਨਸੈਪਟ ਲੱਗਿਆ ਹੋਇਆ, ਇਹ ਵੀ ਤੁਹਾਨੂੰ ਕਰਤਾ 33 ਰੁਪਏ ਫੁੱਟ ਦੇ ਵਿੱਚ।
ਤਾਂ ਬਾਹਲੀ ਮਹਿੰਗੀ ਹੋਊਗੀ ਜੀ। ਇਹ ਲਗਜ਼ਰੀ ਟਾਈਲ ਵੀ 33 ਰੁਪਏ ਫੁੱਟ ਹੈ ਜੀ।
ਇਹ ਵੀ 33 ਰੁਪਏ ਸਕੁਅਰ ਫੁੱਟ ਹੈ। ਦੇਖੋ ਤੁਸੀਂ ਫਿਨਿਸ਼ਿੰਗ ਦੇਖੋ ਇਹਦੀ, ਅਸੀਂ ਆਪਣੇ ਸਟੂਡੀਓ ਵਿੱਚ ਲਾਈ ਹੈ।
ਲੈ ਵੀ ਕੋਈ ਵੀ ਟਾਈਲ ਨਾ ਆਪਾਂ ਛੱਡੀਏ, ਰੇਟ ਇਹਦਾ ਹੀ ਪੁੱਛ ਲਾਂਗੇ। ਇਹ ਤਾਂ ਮਹਿੰਗੀ ਹੋਊਗੀ ਜੀ।
ਸਾਡੇ ਕੋਲ ਆ ਕੇ ਬਿਲਕੁਲ ਘਬਰਾਹਟ ਨਾ ਕਰੋ, ਗਾਹਕ ਨੇ ਆ ਕੇ ਸਿਰਫ ਡਿਜ਼ਾਈਨ ਸਿਲੈਕਟ ਕਰਨਾ ਹੈ।
ਹਾਂਜੀ।
ਜੋ ਸਾਰੀ ਵੈਰਾਈਟੀ ਇਹ 2x4 ਦੀ ਹੈ, ਸੇਮ ਰੇਟ ਦੇ ਵਿੱਚ ਹੈ।
33 ਰੁਪਏ ਸਾਰੀ।
ਕਸਟਮਰ ਦੀ ਸਾਰੀ ਉਲਝਣ ਖਤਮ ਹੈ ਵੀ ਆਪਾਂ ਕਿਹੜਾ ਸਿਲੈਕਟ ਕਰੀਏ, ਸਿਰਫ ਉਹਨੇ ਡਿਜ਼ਾਈਨ ਤੇ ਫੋਕਸ ਕਰਨਾ ਹੈ। ਵੀ ਆਹ ਦੇਖੋ, ਇੱਧਰ ਨਿਗਾਹ ਮਾਰੋ, ਆਹ ਬੈੱਡਰੂਮ ਦੀ ਬੈਕ ਸਾਈਡ ਲੱਗੀ ਹੈ, 3D print ਹੈ, ਇਹ ਵੀ ਸੇਮ ਰੇਟ ਤੇ।
ਠੀਕ ਹੈ
ਤੁਸੀਂ ਹੱਥ ਫੇਰ ਕੇ ਦੇਖੋ, ਇਹਨੂੰ ਫੀਲ ਕਰੋ ਮਤਲਬ।
ਬਈ। ਆਹ ਟਾਈਲ ਵੀ 33 ਰੁਪਏ ਹੈ ਓਏ।
ਸ਼ੋਰੂਮਾਂ ਦੇ ਵਿੱਚ 50, 60, 70 ਵੀ ਵਿਕਦੀ ਹੈ, ਪਰ ਆਪਾਂ ਸੇਮ ਰੇਟ ਕੀਤਾ ਹੈ।
ਬਸ ਰੋਕ ਲਓ ਇਹਨੂੰ, ਬਸ ਇੱਥੇ ਰੋਕ ਲਓ। ਹੂੰ
ਇੱਥੇ ਅੱਗੇ ਕੋਈ ਵੇਰੀਏਸ਼ਨ ਨਹੀਂ ਮਿਲੂਗਾ। ਜੋ ਸਾਰੇ ਬਾਥਰੂਮ ਦੇ ਆਰਟੀਕਲ ਦੇਖੇ ਆਪਾਂ, ਸਾਰੇ ਸੇਮ ਰੇਟ ਹੈ 33 ਰੁਪਏ ਸਕੁਅਰ ਫੁੱਟ ਦੇ ਵਿੱਚ।
ਹੂੰ ਦੀਵਾਲੀ ਤੱਕ ਜਿਹੜੀ ਕਮਿਟਮੈਂਟ ਕਰਤੀ ਉਹੀ ਰਹੂਗੀ।